ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਇੱਕ ਅਜਿਹੀ barfi ਬਣਾ ਕੇ ਤਿਆਰ ਕਰਾਂਗੇ ਜਿਸ ਨੂੰ ਬਣਾਉਣ ਦੇ ਲਈ ਨਾ ਤਾਂ ਸਾਨੂੰ ਗੈਸ ਚਲਾਉਣ ਦੀ ਲੋੜ ਪਵੇਗੀ, ਨਾ ਹੀ ਸਾਨੂੰ ਚਾਸ਼ਨੀ ਬਣਾਉਣੀ ਪਵੇਗੀ, ਫਿਰ ਵੀ ਬਹੁਤ ਹੀ ਸਵਾਦ barfi ਬਣ ਕੇ ਤਿਆਰ ਹੋਵੇਗੀ। ਇਸ barfi ਨੂੰ ਬਣਾਉਣ ਦੇ ਲਈ ਅਸੀਂ ਇੱਥੇ ਇੱਕ ਕੌਲੀ ਚਨੇ ਲਏ ਹਨ। ਅਸੀਂ ਇੱਥੇ ਭੁੱਜੇ ਹੋਏ ਚਨੇ ਲਏ ਹਨ। ਹੁਣ ਅਸੀਂ ਇਹਨਾਂ ਸਾਰੇ ਚਨਿਆਂ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲਵਾਂਗੇ ਅਤੇ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਭੁੱਜੇ ਹੋਏ ਚਨਿਆਂ ਨੂੰ ਅਸੀਂ ਬਿਲਕੁਲ ਬਰੀਕ ਹੀ ਪੀਸਣਾ ਹੈ, ਇਹਨਾਂ ਦੇ ਵਿੱਚ ਮੋਟਾ ਦਾਣਾ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਹੈ। ਇੱਥੇ ਅਸੀਂ ਭੁੱਜੇ ਹੋਏ ਚਨਿਆਂ ਨੂੰ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਸਾਰੇ ਪੀਸੇ ਹੋਏ ਚਨਿਆਂ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ ਅਤੇ ਉਸੇ ਮਿਕਸੀ ਵਾਲੇ ਜੱਗ ਦੇ ਵਿੱਚ ਹੁਣ ਅਸੀਂ ਅੱਧੀ ਕੌਲੀ ਚੀਨੀ ਪਾਵਾਂਗੇ। ਅੱਧੀ ਕੌਲੀ ਹੀ ਅਸੀਂ ਸਾਬਤ ਬਦਾਮ ਪਾ ਲਵਾਂਗੇ। ਤੁਸੀਂ ਇੱਥੇ ਕਾਜੂ ਵੀ ਪਾ ਸਕਦੇ ਆ। ਹੁਣ ਅਸੀਂ ਚੀਨੀ ਅਤੇ ਬਦਾਮਾਂ ਨੂੰ ਵੀ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਚੀਨੀ ਅਤੇ ਬਦਾਮਾਂ ਨੂੰ ਵੀ ਬਿਲਕੁਲ ਬਰੀਕ ਪੀਸ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਵੀ ਉਸੇ ਬਾਊਲ ਦੇ ਵਿੱਚ ਕੱਢ ਲਵਾਂਗੇ ਜਿਸ ਬਾਊਲ ਦੇ ਵਿੱਚ ਅਸੀਂ ਭੁੱਜੇ ਹੋਏ ਚਨਿਆਂ ਨੂੰ ਪੀਸ ਕੇ ਕੱਢਿਆ ਹੋਇਆ ਹੈ। ਪੌਣੀ ਕੌਲੀ ਹੁਣ ਅਸੀਂ ਮਿਲਕ ਪਾਊਡਰ ਪਾ ਲਵਾਂਗੇ। ਮਿਲਕ ਪਾਊਡਰ ਤੁਸੀਂ ਕੋਈ ਵੀ ਕੰਪਨੀ ਦਾ ਪਾ ਸਕਦੇ ਆ। ਹੁਣ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਸੀਂ ਇੱਥੇ ਥੋੜੀ ਖੁੱਲੀ ਪਲੇਟ ਦੇ ਵਿੱਚ ਹੀ ਇਹਨਾਂ ਤਿੰਨਾਂ ਚੀਜ਼ਾਂ ਨੂੰ ਕੱਢਣਾ ਹੈ। ਹੁਣ ਅਸੀਂ ਪੌਣੀ ਕੌਲੀ ਮਲਾਈ ਲੈ ਲਵਾਂਗੇ। ਮਲਾਈ ਅਸੀਂ ਇੱਥੇ ਤਾਜ਼ੇ ਦੁੱਧ ਦੀ ਹੀ ਲੈਣੀ ਹੈ। ਫਰੈਸ਼ ਮਲਾਈ ਦੇ ਨਾਲ ਬਹੁਤ ਹੀ ਵਧੀਆ barfi ਬਣ ਕੇ ਤਿਆਰ ਹੁੰਦੀ ਹੈ ਅਤੇ ਤੁਸੀਂ ਇਸ barfi ਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਆ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈ। ਹੁਣ ਅਸੀਂ ਮਲਾਈ ਨੂੰ ਚੰਗੀ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਦੇ ਵਿੱਚ ਮਿਕਸ ਕਰ ਲਵਾਂਗੇ ਅਤੇ ਇੱਕ ਡੋ ਦੀ ਤਰ੍ਹਾਂ ਇਸ ਨੂੰ ਤਿਆਰ ਕਰ ਲਵਾਂਗੇ। ਅਸੀਂ ਇੱਥੇ ਕਿਸੇ ਵੀ ਘਿਓ ਦੀ ਵਰਤੋਂ ਨਹੀਂ ਕੀਤੀ ਹੈ। ਮਲਾਈ ਦੇ ਨਾਲ ਹੀ ਬਹੁਤ ਹੀ ਵਧੀਆ ਸਾਡਾ ਡੋ ਬਣ ਕੇ ਤਿਆਰ ਹੋ ਜਾਏਗਾ। ਬਹੁਤ ਹੀ ਘੱਟ ਸਮੇਂ ਦੇ ਵਿੱਚ ਬਾਜ਼ਾਰ ਨਾਲੋਂ ਵੀ ਵਧੀਆ barfi ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ barfi ਦਾ ਸਵਾਦ ਬਿਲਕੁਲ ਅਲੱਗ ਹੁੰਦਾ ਹੈ। ਇੱਕ ਵਾਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ barfi ਬਣਾ ਕੇ ਜ਼ਰੂਰ ਟਰਾਈ ਕਰਿਓ। ਅਸੀਂ ਇੱਥੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇੱਕ ਡੋ ਦੀ ਸ਼ੇਪ ਵਿੱਚ ਤਿਆਰ ਕਰ ਲਿਆ ਹੈ। ਇੱਥੇ ਸਾਡਾ barfi ਬਣਾਉਣ ਦੇ ਲਈ ਡੋ ਬਿਲਕੁਲ ਰੈਡੀ ਹੋ ਗਿਆ ਹੈ। ਹੁਣ ਅਸੀਂ barfi ਨੂੰ ਜਮਾਉਣ ਦੇ ਲਈ ਇੱਕ ਟਰੇ ਲੈ ਲਵਾਂਗੇ। ਟਰੇ ਦੇ ਵਿੱਚ ਅਸੀਂ ਥੋੜਾ ਜਿਹਾ ਦੇਸੀ ਘਿਓ ਨੂੰ ਪਹਿਲਾਂ ਹੀ ਗਰੀਸ ਕੀਤਾ ਹੋਇਆ ਹੈ। ਹੁਣ ਅਸੀਂ ਤਿਆਰ ਕੀਤੇ ਹੋਏ barfi ਦੇ ਡੋ ਨੂੰ ਚੰਗੀ ਤਰ੍ਹਾਂ ਦੇ ਨਾਲ ਟਰੇ ਦੇ ਵਿੱਚ ਸੈੱਟ ਕਰ ਦੇਵਾਂਗੇ। ਅਸੀਂ ਹੱਥਾਂ ਦੀ ਮਦਦ ਦੇ ਨਾਲ ਹੀ ਸਾਰੀ barfi ਨੂੰ ਟਰੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਸੈੱਟ ਕਰ ਲਵਾਂਗੇ।
ਇੱਥੇ ਅਸੀਂ barfi ਨੂੰ ਚੰਗੀ ਤਰ੍ਹਾਂ ਦੇ ਨਾਲ ਟਰੇ ਦੇ ਵਿੱਚ ਸੈੱਟ ਕਰ ਲਿਆ ਹੈ। ਹੁਣ ਅਸੀਂ ਆਪਣੀ barfi ਨੂੰ 15 ਮਿੰਟ ਦੇ ਲਈ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਕਿ ਇਹ ਵਧੀਆ ਤਰੀਕੇ ਨਾਲ ਸੈੱਟ ਹੋ ਜਾਵੇ। 15 ਮਿੰਟ ਬਾਅਦ ਹੁਣ ਅਸੀਂ ਆਪਣੀ barfi ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡੀ barfi ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਗਈ ਹੈ। ਹੁਣ ਅਸੀਂ ਚਾਕੂ ਦੇ ਨਾਲ ਆਪਣੀ barfi ਨੂੰ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਬਹੁਤ ਹੀ ਆਸਾਨੀ ਦੇ ਨਾਲ ਇਹ barfi ਕੱਟ ਹੋ ਜਾਂਦੀ ਹੈ। ਬਹੁਤ ਹੀ ਸੌਫਟ ਇਹ barfi ਬਣ ਕੇ ਤਿਆਰ ਹੁੰਦੀ ਹੈ। ਅਸੀਂ ਇੱਥੇ ਆਪਣੀ barfi ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ। ਤੁਸੀਂ barfi ਨੂੰ ਜਿਸ ਮਰਜ਼ੀ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਵੇ। ਤੁਸੀਂ ਇਸ barfi ਨੂੰ ਡਰਾਈ ਫਰੂਟਸ ਦੇ ਨਾਲ ਗਾਰਨਿਸ਼ ਵੀ ਕਰ ਸਕਦੇ ਆ, ਪਰ ਅਸੀਂ ਇੱਥੇ barfi ਨੂੰ ਪਲੇਨ ਹੀ ਰੱਖਿਆ ਹੈ। ਅਸੀਂ ਇੱਥੇ ਆਪਣੀ barfi ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਮੈਂ ਤੁਹਾਨੂੰ ਇੱਥੇ barfi ਦਾ ਇੱਕ ਪੀਸ ਕੱਢ ਕੇ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਆਸਾਨੀ ਦੇ ਨਾਲ ਸਾਡੇ ਇਹ ਪੀਸ ਕੱਟ ਕੇ ਤਿਆਰ ਹੋ ਜਾਂਦੇ ਹਨ ਅਤੇ ਇਹ ਬਿਲਕੁਲ ਵੀ ਟਰੇ ਦੇ ਨਾਲ ਚਿਪਕਿਆ ਨਹੀਂ ਹੈ। ਬਹੁਤ ਹੀ ਵਧੀਆ ਸਾਡੀ ਇਹ barfi ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਇਹ barfi ਬਣ ਕੇ ਤਿਆਰ ਹੋ ਗਈ ਹੈ। ਸੇਮ ਇਸੇ ਤਰੀਕੇ ਨਾਲ ਸਾਰੇ ਟੁਕੜਿਆਂ ਨੂੰ ਹੁਣ ਅਸੀਂ ਕੱਟ ਲਵਾਂਗੇ ਤੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ barfi ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਿਨਾਂ ਗੈਸ ਜਲਾਏ, ਬਿਨਾਂ ਚਾਸ਼ਨੀ ਤੋਂ ਇਹ barfi ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ barfi ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਇੱਥੇ ਅਸੀਂ ਆਪਣੀ ਤਿਆਰ ਕੀਤੀ ਹੋਈ ਸਾਰੀ barfi ਨੂੰ ਇੱਕ ਪਲੇਟ ਦੇ ਵਿੱਚ ਸੈੱਟ ਕਰ ਲਵਾਂਗੇ। ਸਾਡੀ barfi ਜਿੰਨੀ ਸੋਹਣੀ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਵੇਗੀ। ਤੁਸੀਂ ਵੀ ਇੱਕ ਵਾਰੀ ਆਪਣੇ ਘਰ ਦੇ ਵਿੱਚ ਇਹ barfi ਜ਼ਰੂਰ ਬਣਾ ਕੇ ਟਰਾਈ ਕਰਿਓ। ਤੁਸੀਂ ਜਿਸ ਨੂੰ ਵੀ ਇਹ barfi ਬਣਾ ਕੇ ਖਵਾਓਗੇ, ਉਹ ਯਕੀਨ ਨਹੀਂ ਕਰਨਗੇ ਕਿ ਤੁਸੀਂ ਇਸ ਨੂੰ ਸਿਰਫ ਚਨਿਆਂ ਤੋਂ ਬਣਾ ਕੇ ਤਿਆਰ ਕੀਤਾ ਹੈ। ਅਸੀਂ ਇੱਥੇ ਸਾਰੇ barfi ਦੇ ਪੀਸਾਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਸਾਡੇ ਪੀਸ ਜਿੰਨੇ ਸੋਹਣੇ ਦੇਖਣ ਨੂੰ ਲੱਗ ਰਹੇ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਹੋਣਗੇ। ਤੁਸੀਂ ਇੱਕ ਵਾਰ ਆਪਣੇ ਘਰ ਦੇ ਵਿੱਚ ਇਹ barfi ਜ਼ਰੂਰ ਬਣਾ ਕੇ ਟਰਾਈ ਕਰਿਓ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।